ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? ਇਸ ਅਭਿਆਸ ਦੇ ਪੰਨਾ ਨੰਬਰ 16 ਤੇ ਆਏ ਦੋ ਸਵਾਲ ਜਿਹੜੇ ਨੇ ਬੱਚਿਓ, ਇਸ ਵੀਡੀਓ ਵਿੱਚ ਕਰਾਂਗੇ। ਛੋਟੇ ਛੋਟੇ ਸਵਾਲ ਨੇ, ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCV, 9th English literature, 9th grammar, 9th science, 9ਵੀਂ ਵਿਗਿਆਨ, 9th math notes, 9ਵੀਂ ਗਣਿਤ, 9th math, math shortcuts and tricks, ਗਣਿਤ ਦੇ ਸਿਧਾਂਤ, ਮੈਥ ਕਨਸੈਪਟਸ ਤੇ ਤੁਹਾਡੀ ਜਨਰਲ ਨੌਲੇਜ ਲਈ ਇੱਕ ਪਲੇਲਿਸਟ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਹੈਗੀਆਂ ਨੇ। ਸੋ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਦੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਨੇ ਦੋ ਸਵਾਲ ਛੋਟੇ-ਛੋਟੇ। ਪਹਿਲਾ ਹੈ, ਸ਼ੁੱਧ ਪਦਾਰਥ ਤੋਂ ਤੁਸੀਂ ਕੀ ਸਮਝਦੇ ਹੋ? ਸੋ ਸ਼ੁੱਧ ਪਦਾਰਥ ਦਾ ਮਤਲਬ ਹੈ ਕਿ ਉਸ ਪਦਾਰਥ ਵਿੱਚ ਮੌਜੂਦ ਸਾਰੇ ਕਣ, ਕਣਾਂ ਬਾਰੇ ਬੱਚਿਓ ਅਸੀਂ ਜਾਣ ਚੁੱਕੇ ਹਾਂ ਪਹਿਲੇ ਅਧਿਆਇ ਵਿੱਚ ਕਿ ਸਾਰੇ ਪਦਾਰਥ ਜਿਹੜੇ ਨੇ ਉਹ ਕਣਾਂ ਤੋਂ ਬਣੇ ਹੁੰਦੇ ਹਨ, ਤੇ ਸ਼ੁੱਧ ਪਦਾਰਥ ਹੋਏ ਜਿਹਦੇ ਮੌਜੂਦ ਸਾਰੇ ਕਣ ਸਮਾਨ ਰਸਾਇਣਿਕ ਸੁਭਾਅ ਦੇ ਹਨ, ਇੱਕੋ ਕਿਸਮ ਦੇ ਹਨ। ਭਾਵ ਇੱਕ ਸ਼ੁੱਧ ਪਦਾਰਥ ਇੱਕ ਹੀ ਤਰ੍ਹਾਂ ਦੇ ਕਣਾਂ ਨਾਲ ਮਿਲ ਕੇ ਬਣਿਆ ਹੁੰਦਾ ਹੈ। ਸ਼ੁੱਧ ਪਦਾਰਥ ਦਾ ਮਤਲਬ ਹੈ ਵੇ ਕਿ ਉਹ ਸ਼ੁੱਧ ਪਦਾਰਥ ਵਿੱਚ ਸਾਰੇ ਕਣ ਇੱਕੋ ਹੀ ਕਿਸਮ ਦੇ ਹਨ। ਸੋ ਸ਼ੁੱਧ ਪਦਾਰਥ ਵਿੱਚੋਂ ਤੱਤ ਵੀ ਹੋ ਸਕਦਾ, ਜਿਹਨੂੰ ਅਸੀਂ ਅੰਗਰੇਜ਼ੀ 'ਚ ਐਲੀਮੈਂਟ ਕਹਿੰਦੇ ਹਾਂ, ਤੇ ਜਾਂ ਯੌਗਿਕ ਜਿਹਨੂੰ ਕੰਪਾਊਂਡ ਕਹਿੰਦੇ ਹਾਂ, ਉਹ ਹੋ ਸਕਦਾ ਹੈ। ਜਿਵੇਂ ਆਕਸੀਜਨ, ਕਾਪਰ, ਤਾਂਬਾ, ਲੋਹਾ, ਇਹ ਕੀ ਹੈਗੇ ਨੇ? ਤੱਤ ਹੈਗੇ ਨੇ। ਤੇ ਲੂਣ ਸੋਡੀਅਮ ਕਲੋਰਾਈਡ, ਨੀਲਾ ਥੋਥਾ ਕਾਪਰ ਸਲਫੇਟ, ਇਹ ਯੌਗਿਕ ਹੈਗੇ ਨੇ, ਕੰਪਾਊਂਡ ਹੈਗੇ ਨੇ। ਪਰ ਕਾਪਰ ਸਲਫੇਟ ਵਿੱਚ ਸਾਰੇ ਕਣ ਕਾਪਰ ਸਲਫੇਟ ਦੇ ਹੋਣਗੇ ਤੇ ਤਾਂਬੇ ਵਿੱਚ ਸਾਰੇ ਕਣ ਤਾਂਬੇ ਦੇ ਹੋਣਗੇ। ਸੋ ਸ਼ੁੱਧ ਪਦਾਰਥ ਵਿੱਚੋਂ ਤੱਤ ਵੀ ਹੋ ਸਕਦਾ ਹੈ ਤੇ ਯੌਗਿਕ ਵੀ ਹੋ ਸਕਦਾ ਹੈ। ਇਹ ਕੁਝ ਮਹੱਤਵਪੂਰਨ ਗੱਲਾਂ ਨੇ, ਇਹ ਤੁਹਾਨੂੰ ਹਮੇਸ਼ਾ ਚੇਤਾ ਹੋਣੀਆਂ ਚਾਹੀਦੀਆਂ। ਆਓ ਦੇਖੀਏ ਹੁਣ ਦੂਜਾ ਸਵਾਲ। ਸੋ ਦੂਜਾ ਸਵਾਲ ਹੈ, ਕਹਿੰਦੇ ਸਮਅੰਗੀ ਅਤੇ ਬਿਖਮਅੰਗੀ ਮਿਸ਼ਰਣਾਂ ਵਿੱਚ ਅੰਤਰ ਦੱਸੋ। ਸਮਅੰਗੀ ਹੁੰਦੇ ਨੇ ਬੱਚਿਓ ਹੋਮੋਜੀਨਸ ਮਿਕਸਚਰ, ਬਿਖਮਅੰਗੀ ਹੁੰਦੇ ਨੇ ਹੈਟਰੋਜੀਨਸ ਮਿਕਸਚਰ। ਸੋ ਇਹਦੇ ਅਸੀਂ ਦੋ ਤੇ ਇਹਦੇ ਹੈਗੇ ਨੇ ਉਹ ਕੀ ਕਹਿੰਦੇ ਪੁਆਇੰਟ, ਤੇ ਬਾਕੀ ਇੱਕ ਉਦਾਹਰਣ ਦਾ ਆ ਜਾਏਗਾ। ਸੋ ਸਮਅੰਗੀ ਮਿਸ਼ਰਣ ਵਿੱਚ ਬਣਾਵਟ ਅਤੇ ਗੁਣ ਇੱਕ ਸਮਾਨ ਹੁੰਦੇ ਹਨ, ਇੱਕੋ ਜਿਹੇ। ਸਮਅੰਗੀ ਜਿੱਦਾਂ ਲੂਣ ਦੀ ਨਿੰਬੂ ਦੀ ਸ਼ਿਕੰਜਵੀ ਬਣਾ ਲਈ, ਤੇ ਸ਼ਿਕੰਜਵੀ ਜਿੱਥੋਂ ਗੱਭਿਓਂ ਦੀ ਲੈ ਲਓ, ਉੱਤੋਂ ਦੀ ਲੈ ਲਓ, ਥੱਲਿਓਂ ਲੈ ਲਓ, ਜਿੱਥੋਂ ਮਰਜ਼ੀ ਲੈ ਲਓ, ਇੱਕੋ ਜਿਹੀ ਲੱਗੇਗੀ ਜੇ ਘੋਲ ਦਿੱਤੇ ਚੰਗੀ ਤਰ੍ਹਾਂ। ਸੋ ਬਣਾਵਟ ਅਤੇ ਗੁਣ ਇੱਕ ਸਮਾਨ ਹੁੰਦੇ ਹਨ ਤੇ ਬਣਾਵਟ ਅਤੇ ਗੁਣ ਇੱਕ ਸਮਾਨ ਨਹੀਂ ਹੁੰਦੇ। ਠੀਕ ਹੈ। ਅੰਸ਼ ਪੂਰੀ ਤਰ੍ਹਾਂ ਘੁਲੇ ਹੁੰਦੇ ਹਨ ਅਤੇ ਭੌਤਿਕ ਤੌਰ ਤੇ ਵੱਖ ਨਹੀਂ ਦਿਸਦੇ।
ਪਾਣੀ 'ਚ ਲੂਣ ਘੋਲ ਦਿਓ, ਖੰਡ ਘੋਲ ਦਿਓ ਤੇ ਉਹ 'ਚੋਂ ਪਾਣੀ 'ਚ ਸਾਨੂੰ ਖੰਡ ਤੇ ਲੂਣ ਵੱਖਰੇ ਤੌਰ 'ਤੇ ਨਜ਼ਰ ਨਹੀਂ ਆਉਂਦੇ। ਅੰਸ਼ ਪੂਰੀ ਤਰ੍ਹਾਂ ਨਹੀਂ ਘੁਲੇ ਹੁੰਦੇ ਅਤੇ ਭੌਤਿਕ ਤੌਰ 'ਤੇ ਵੱਖ ਦਿਸਦੇ ਹਨ। ਹੁਣ ਅਸੀਂ ਮਿਸਾਲਾਂ ਲੈਂਦੇ ਹਾਂ, ਮਸਲਨ ਪਾਣੀ ਅਤੇ ਲੂਣ ਦਾ ਘੋਲ, ਠੀਕ ਹੈ ਨਾ, ਲੂਣ ਵੱਖਰਾ ਨਜ਼ਰ ਨਹੀਂ ਆਉਂਦਾ। ਪਾਣੀ ਅਤੇ ਖੰਡ ਦਾ ਘੋਲ, ਖੰਡ ਵੱਖਰੀ ਨਜ਼ਰ ਨਹੀਂ ਆਉਂਦੀ। ਪਾਣੀ ਅਤੇ ਮਿੱਟੀ ਦਾ ਘੋਲ, ਮਿੱਟੀ ਵੱਖਰੀ ਦੇਖ ਸਕਦੇ ਹੋ ਤੁਸੀਂ। ਦਾ ਕੱਚ ਦਾ ਗਲਾਸ ਲਵੋ, ਉਹ 'ਚ ਪਾਓ ਮਿੱਟੀ, ਘੋਲੋ ਤੇ ਦੇਖੋ ਸਾਨੂੰ ਸਾਫ਼ ਮਿੱਟੀ ਦੇ ਕਣ ਹਿਲਦੇ ਨਜ਼ਰ ਆਉਣਗੇ। ਪਾਣੀ ਅਤੇ ਸੂਜੀ ਦਾ ਘੋਲ, ਸੂਜੀ ਘੁਲੇਗੀ ਨਹੀਂ, ਘੋਲ ਲਓ ਤੇ ਥੋੜ੍ਹੀ ਦੇਰ ਬਹਿ ਵੀ ਜਾਏਗੀ ਤੇ ਤੁਹਾਨੂੰ ਸੂਜੀ ਵੱਖਰੀ ਘੁਲੀ ਉੱਥੇ ਪਾਣੀ ਵਿੱਚ ਪਈ ਨਜ਼ਰ ਆਏਗੀ। ਸੋ ਅਸੀਂ ਇਸ ਤਰ੍ਹਾਂ ਇਹ ਦੋ ਚੀਜ਼ਾਂ ਸਮਝ ਸਕਦੇ ਹਾਂ ਸ਼ੁਰੂਆਤੀ ਤੌਰ 'ਤੇ। ਫਿਰ ਅੱਗੇ ਦਾ ਚੈਪਟਰ ਹੋਰ ਚੱਲੇਗਾ ਤੇ ਅਗਲੇ ਜਿਹੜੇ ਸਵਾਲ ਨੇ ਉਹ ਫਿਰ ਹੋਰ ਜਿਹੜੇ ਪੰਨਿਆਂ 'ਤੇ ਆਏ ਹੋਣਗੇ ਉਹ ਅਸੀਂ ਕਰਾਂਗੇ, ਪਰ ਇਸ ਪੰਨੇ 'ਤੇ ਸਿਰਫ ਦੋ ਹੀ ਸਵਾਲ ਸੀਗੇ ਤਾਂ ਅਸੀਂ ਇਸ ਵੀਡੀਓ 'ਚ ਕੀਤੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।